ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ। ਸਰਦਾਰ ਸੁਖਜਿੰਦਰ ਰੰਧਾਵਾ ਜਿੰਦਾਬਾਦ।
ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਦੀ ਚੋਣ ਲੜ ਰਹੇ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਯਕੀਨੀ ਬਣਾਉਣ ਅਤੇ ਚੁਣਾਵੀ ਮੁਹਿੰਮ ਤੇਜ਼ ਕਰਨ ਦੇ ਮੰਤਵ ਨਾਲ ਸੀਨੀਅਰ ਕਾਂਗਰਸੀ ਆਗੂ ਅਤੇ ਮਹਾਜਨ ਸਭਾ ਦੇ ਪ੍ਰਧਾਨ ਤਰਸੇਮ ਰਾਜ ਮਹਾਜਨ ਦੀ ਅਗਵਾਈ ਹੇਠ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਮਹਾਜਨ ਬਰਾਦਰੀ ਅਤੇ ਕਾਂਗਰਸ ਵਰਕਰਾਂ ਨੇ ਭਾਗ ਲਿਆ। ਇਸ ਮੀਟਿੰਗ ਦੌਰਾਨ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੱਡੀ ਗਿਣਤੀ ਵਿੱਚ ਜਿਤਾਉਣ ਲਈ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਵੱਖ-ਵੱਖ ਡਿਊਟੀਆਂ ਵੀ ਲਗਾਈਆਂ ਗਈਆਂ। ਇਸ ਮੌਕੇ ਸਾਈਂ ਦਾਸ ਮਹਾਜਨ, ਪਵਨ ਮਹਾਜਨ, ਡਾਕਟਰ ਵਿਨੋਦ ਮਹਾਜਨ, ਬੰਟੀ ਮਹਾਜਨ, ਰਾਜਾ ਮਹਾਜਨ, ਵਰਿੰਦਰ ਕੁਮਾਰ, ਸੋਹਣ ਲਾਲ, ਰਕੇਸ਼ ਮਹਾਜਨ, ਸਤੀਸ਼ ਰਿੰਕੂ ਮਹਾਜਨ, ਬੋਬੀ ਮਹਾਜਨ, ਬਨਾਰਸੀ ਦਾਸ, ਲੱਖਾ ਸਿੰਘ, ਕਾਕਾ ਮਹਾਜਨ, ਰਘੂ ਮਹਾਜਨ, ਅਭੀ ਮਹਾਜਨ, ਸੰਦੀਪ ਮਹਾਜਨ, ਦੀਪਕ ਮਹਾਜਨ ਆਦਿ ਵੀ ਹਾਜ਼ਰ ਸਨ।
ਮੈਂ ਖੜਗੇ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਨਾਲ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਜਿਸ ਨੇ ਸਾਡੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਆਪਣਾ ਲੋਕ ਸਭਾ ਦਾ ਮੈਂਬਰ ਬਣਾਉਣ ਲਈ ਭੇਜਿਆ। ਅਸੀਂ ਤਨ ਮਨ ਧਨ ਦੇ ਨਾਲ ਮਹਾਜਨ ਬਰਾਦਰੀ ਕਲਾਨੌਰ ਚਟਾਨ ਵਾਂਗੂ ਰੰਧਾਵਾ ਸਾਹਿਬ ਦੇ ਨਾਲ ਆ, ਇੱਥੋਂ ਜਿਤਾ ਕੇ ਭੇਜਾਂਗੇ। ਅੱਜ ਮੈਂ ਸਾਰੇ ਆਪਣੇ ਮਹਾਜਨ ਬਰਾਦਰੀ ਨੂੰ ਬੈਠਾਲ ਕੇ ਮੀਟਿੰਗ ਕੀਤੀ ਆ। ਉਹਨਾਂ ਦੇ ਸਹਿਯੋਗ ਦੇ ਨਾਲ ਇੱਥੇ ਸਾਰੇ ਕੰਮ ਰੰਧਾਵਾ ਸਾਹਿਬ ਦੇ ਸੰਪੂਰਨ ਹੋ ਜਾਣਗੇ ਤੇ ਇਹਨਾਂ ਦੀ ਜਿੱਤ ਪ੍ਰਾਪਤ ਹੋਏਗੀ। ਠੀਕ ਹੈ।